ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਝੋਟੀ ਦਿਖਾਉਂਦੇ ਆ, ਡਿਟੇਲ ਵੀਰ ਤੋਂ, ਤਾਜੀ ਸੂਣ ਵਾਲੀ ਝੋਟੀ ਦਿਖਾਉਂਦੇ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲ।
ਲੈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਵਿੰਦਰ ਸਿੰਘ ਬਾਈ, ਪਿੰਡ ਸਹਿਣਾ, ਕੋਠੇ ਜਟਾਣੇ ਬਾਈ।
ਜਟਾਣੇ ਕੋਠੇ ਪੈ ਗਏ ਜਦੋਂ ਮੱਲੀਆਂ ਤੇ ਸਹਿਣੇ ਦੇ ਵਿਚਕਾਰ ਚ ਆ ਗਏ ਨਾ।
ਹਾਂ, 40।
ਜਟਾਣੇ ਕੋਠੇ। ਮੋਬਾਈਲ ਨੰਬਰ ਆਪਣਾ?
ਸਾਡੇ 94179 72393।
94179 72393।
72393। 93 ਬਾਈ।
ਜਿਹੜੀ ਆਪਾਂ ਇਹ ਝੋਟੀ ਦੇਖਦੇ ਹਾਂ, ਸੂਆ ਕਿਹੜਾ ਸੂੰਦੀ ਇਸ ਵਾਰ?
ਇਹ ਦੂਜੇ ਸੂਏ ਬਾਈ, ਘਰ ਦੀ ਪਾਲੀ ਤੇ ਦੂਜੇ ਸੂਏ ਝੋਟੀ ਆ।
ਠੀਕ ਆ, ਪਹਿਲੇ ਸੂਏ ਆਪਾਂ ਕਿੰਨਾ ਦੁੱਧ ਚੋਇਆ ਇਹਦਾ?
ਹੈਗਾ 12 ਲੀਟਰ, 11 12 ਲੀਟਰ ਚੋਇਆ ਬਾਈ ਪਹਿਲੇ ਸੂਏ।
11 12 ਲੀਟਰ।
ਹਾਂ।
ਤੇ ਹੁਣ ਦਿਨ ਕਹਿ ਲੈਂਦੇ ਸੂਣ ਦੇ ਇਹ?
ਦਿਨ ਇਹਦੇ ਰਹਿੰਦੇ ਆ 8 ਦਿਨ ਰਹਿੰਦੇ, 18 ਤਰੀਕ ਨੂੰ ਪੂਰੇ ਆ ਇਹਦੇ।
18 ਤਰੀਕ ਨੂੰ ਦਿਨ ਪੂਰੇ ਆ।
ਹਾਂ, 18 ਨੂੰ।
ਅੱਜ ਹੋ ਗਈ 10 ਤਰੀਕ, 9 10 ਹੋ ਗਈ ਹੈ ਨਾ।
ਅੱਜ 10 ਹੋ ਗਈ। ਹਾਂ, 8 ਕੁ ਰਹਿ ਗਏ।
ਤੇ ਚੋਣ ਚਵਾ ਦੀ ਨਰਮ ਪੋਲੀ ਆ ਵਧੀਆ?
ਹਾਂ, ਵਧੀਆ ਪੋਲੀ ਦਾ ਆ ਬਾਈ।
ਠੀਕ ਹੈ, ਕਿੰਨਾ ਕੁ ਲੰਬਾ ਟਾਈਮ ਦੁੱਧ ਦਿੱਤਾ ਸੀ ਨੇ?
ਦੁੱਧ ਬਾਈ 2.5 ਮਹੀਨੇ ਪਹਿਲਾਂ ਛੱਡੀ ਆਪਾਂ।
ਠੀਕ ਹੈ, ਟੀਕਾ ਐਤਕੀ ਕਿਹੜਾ ਭਰਾਇਆ ਇਹਦੇ ਆਪਾਂ?
ਆ ਦੂਜੇ ਕਿਹੜਾ ਕਹਿੰਦੇ ਆ LDF ਦਾ, ਹਾਂ, ਕੋਹਨੂਰ ਕਹਿੰਦੇ ਆ।
ਆ LDF ਦਾ ਕੋਹੀਨੂਰ ਦੱਸਦੇ ਸੀ। ਠੀਕ ਹੈ, ਉਹ LDF ਵਾਲਾ ਦਾ।
ਹਾਂ ਜੀ, ਉਹ।
ਠੀਕ ਹੈ, ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਤਾਂ 1.35 ਹੈ ਜੀ।
ਮਾਨਤਾਨ ਹੋ ਜਾਊਗਾ?
1000 2000 ਹੋ ਜੂਗੀ।
ਠੀਕ ਆ, ਤੋਰਿਓ ਬਾਹਰ ਨੂੰ। ਸੋ ਵੀਰੋ, 1,35,000 ਰੁਪਏ ਕੀਮਤ ਆ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਚੰਗਾ ਸਾਫ ਸੁਥਰਾ ਤੇ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਹੈ। 1,35,000 ਰੁਪਿਆ ਇਹਦੀ ਹੈਗੀ ਆ ਕੀਮਤ। ਤੇ ਬਾਕੀ ਥਣ ਦੇਖੋ ਮੁੱਠੀ ਵਾਲਾ ਸਾਫ ਸੁਥਰਾ। 8 ਦਿਨ ਅਜੇ ਇਹਦੇ ਸੂਣ ਚ ਬਾਕੀ ਪਿਆ।
ਮੌਕੇ ਤੇ ਲਾਹੂ।
ਠੀਕ ਆ, ਮੌਕੇ ਤੇ ਵਧੀਆ ਬਣਿਆ ਹੁੰਦੀ ਆ।
ਹਾਂ, 2-3 ਦਿਨ ਆਪਣਾ ਮੌਕੇ ਤੇ ਜਮਾ ਚੱਡਾ ਪਾ ਜਾਂਦਾ।
ਤੇ ਲਾਲਾ ਖੇਲ ਤੇ ਲਾਲਾ ਕੋਈ ਨਾ ਪਾਣੀ ਪੀ ਲੂਗੀ। ਤੇ ਚੋਣ ਪਸਮਾ ਦੀ ਇੱਕ ਨੰਬਰ ਆ ਜਮਾ।
ਪੂਰੇ ਇੱਕ ਨੰਬਰ ਆ ਬਈ ਜਮਾ।
ਠੀਕ ਆ, ਕੋਈ ਭਾਰ ਵਗੈਰਾ ਕੋਈ ਦਿੱਕਤ ਨਹੀਂ?
ਨਾ, ਜਮਾ ਨਹੀਂ ਬਾਈ।
ਸੋ ਸਿੰਗ ਮੂੰਹ ਮੱਥਾ ਦੇਖੋ।
ਭਾਰ ਤੁਹਾਡੇ ਬੰਦੇ ਤੇ ਪਏ ਨਹੀਂ ਕਿਸੇ ਦੇ।
ਠੀਕ ਹੈ, ਝੋਟੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। 8 ਦਿਨ ਸੂਣ ਚ ਬਾਕੀ ਪਿਆ। ਲక్ష్ਮੀ ਡੇਅਰੀ ਫਾਰਮ ਦਾ ਜਿਹੜਾ ਕੋਹੀਨੂਰ ਸਾਹਣ ਆ, ਉਹਦਾ ਦੱਸਿਆ ਵਾ ਇਹਦੇ ਸੀਮਨ ਕਿ ਉਸ ਤੋਂ ਗੱਭਣਾ ਕਿ ਡਾਕਟਰ ਸੀਮਨ ਰੱਖਿਆ ਸੀ।
ਹਾਂ
ਤੇ ਬਾਕੀ ਝੋਟੀ ਵੱਡੀ, ਕੱਦ ਕਾਠ, ਪਲੀ ਵੀ ਬਹੁਤ ਜ਼ਿਆਦਾ, ਇਹ ਨਹੀਂ ਗੱਲ ਵੀ ਲੱਸੀ ਨਾ ਵੀ ਹੈ ਕਿਸੇ ਪਾਸਿਓਂ।
ਹਾਂ,
ਕੀਮਤ ਇਹਦੀ ਹੈਗੀ ਆ 1,35,000 ਰੁਪਿਆ।
ਰੱਖਣ ਵਾਲੀ ਝੋਟੀ ਸੀ ਇਹ ਤਾਂ।
ਮਾਨ ਤਾਨ 1000 2000 ਦਾ ਹੋਊਗਾ। ਪਰ ਜੇ ਪਸ਼ੂ ਮੰਨ ਕੇ ਚਲੋ ਵੀ ਕੋਈ ਮਜਬੂਰੀਆਂ ਹੁੰਦੀਆਂ ਜਾਂ ਘਰੇ ਤਿਆਰ ਹੋ ਜਾਣ ਤਾਂ ਵੇਚਣੇ ਪੈਂਦੇ ਆ। ਪਿੰਡ ਸਹਿਣਾ ਜਟਾਣੇ ਕੋਠੇ ਪੈ ਜਾਂਦੇ ਆ।
ਹਾਂ ਜੀ।
ਤੇ ਮੋਬਾਈਲ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਬੜਾ ਇੱਕ ਮੰਦਾ ਬੜਾ।
ਕਿੰਨਾ ਨੰਬਰ ਹੈ ਜੀ ਆਪਣਾ?
94179 72393।
ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹ ਤੋਂ?
ਇਹ 15 ਲੀਟਰ ਤਾਂ ਦਊ ਬਾਈ ਇਹ।
ਮੰਨ ਕੇ ਚੱਲੇ ਜੱਟ ਸੌਦਾ ਜਾਂ 14 ਕਿਲੋ ਵਾਲੀ ਤਾਂ ਹੈਗੀ ਆ।
14 15 ਜੇ ਚੰਗੇ ਘਰੇ ਜਾ ਵੜੀ, ਜਿਵੇਂ 15 ਦਾ ਲੀਟਰ ਆਰਾਮ ਨਾਲ ਦਊ।
ਠੀਕ ਹੈ, ਸੋ ਥਣ ਥੁਣ ਚੰਗੇ ਆ ਤੇ ਸਿੰਗ ਮੂੰਹ ਮੱਥੇ ਸਾਫ ਸੁਥਰੀ।
ਸਾਹਮਣੇ ਵਾਲੇ। ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।